ਕਿ ਜਿਹੜੇ ਨੀਂਹ ਪੱਥਰ ਰੱਖੇ ਜਾਣਗੇ, ਉਹਨਾਂ ਦੇ ਉੱਤੇ ਕਿਸੇ ਲੀਡਰ ਦਾ ਨਾਂ ਨਹੀਂ ਆਊਗਾ, ਪਰ ਇੱਥੇ ਇੱਕ ਉੱਥੇ ਮਿਸਤਰੀ ਦੇ ਤੇ ਮਜ਼ਦੂਰਾਂ ਦੇ ਨਾਂ ਲਿਖੇ ਜਾਣਗੇ। ਇੱਕ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਕਿ ਇਹ ਜਿਹੜਾ ਸਕੂਲ ਹੈ ਤੇ ਹਾਇਰ ਸੀਨੀਅਰ ਸੈਕੰਡਰੀ ਸਕੂਲ ਹੈ, ਜਦੋਂ ਬਾਰਿਸ਼ ਹੁੰਦੀ ਹੈ ਇੱਕ ਛੱਪੜ ਦਾ ਰੂਪ ਧਾਰਨ ਕਰ ਜਾਂਦਾ ਹੈ। ਉਹਦੇ ਬਾਰੇ MLA ਸਾਹਿਬ ਕੀ ਕਹਿ ਕੇ ਗਏ?
ਹਾਂਜੀ, ਉਹਦੇ
ਭਗਵੰਤ ਮਾਨ ਸਾਹਿਬ ਜਦੋਂ ਸਰਕਾਰ ਬਣਾਈ ਹੈ, ਉਦੋਂ ਕਹਿੰਦੇ ਸੀ ਕਿ ਸਾਡੇ ਮੀਲ ਪੱਥਰਾਂ ਦੇ ਉੱਤੇ ਮਿਸਤਰੀਆਂ ਦੇ ਨਾਂ ਲਿਖੇ ਜਾਣਗੇ ਤੇ ਸਾਨੂੰ ਕਿਸੇ ਵੀ ਪੱਥਰ ਤੇ ਮਿਸਤਰੀਆਂ ਦੇ ਨਾਂ ਨਹੀਂ।
ਪਾਣੀ ਦਾ ਪ੍ਰਬੰਧ ਨਹੀਂ ਸੀ ਹੁੰਦਾ, ਪੈਖਾਨਿਆਂ ਦਾ ਕੋਈ ਪ੍ਰਬੰਧ ਨਹੀਂ ਸੀ ਹੁੰਦਾ, ਬੱਚਿਆਂ ਦੇ ਬੈਠਣ ਦੇ ਲਈ ਕੋਈ ਵਧੀਆ।
D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਮੇਰੇ ਪਿੰਡ ਦਗਾਲ, ਜਿੱਥੇ ਅੱਜ ਕਲਵੰਤ ਸਿੰਘ ਜੀ ਬਾਜੀਗਰ ਜੀ ਇਸ ਬਿਲਡਿੰਗ ਦਾ ਨੀਂਹ ਪੱਥਰ ਰੱਖ, ਇਸ ਬਿਲਡਿੰਗ ਦਾ ਉਦਘਾਟਨ ਕਰਕੇ ਗਏ ਨੇ। ਇੱਕ ਗੱਲ ਦੇਖਣ ਨੂੰ ਇਹ ਮਿਲਦੀ ਹੈ ਕਿ ਇੱਥੇ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ CM ਸਾਹਿਬ, ਉਹਨਾਂ ਵੱਲੋਂ ਸਰਕਾਰ ਬਣਨ ਤੋਂ ਪਹਿਲਾਂ ਐਲਾਨ ਇਹ ਆਇਆ ਸੀ ਕਿ ਜਿਹੜੇ ਨੀਂਹ ਪੱਥਰ ਰੱਖੇ ਜਾਣਗੇ, ਉਹਨਾਂ ਦੇ ਉੱਤੇ ਕਿਸੇ ਲੀਡਰ ਦਾ ਨਾਂ ਨਹੀਂ ਆਊਗਾ, ਪਰ ਇੱਥੇ ਇੱਕ ਉੱਥੇ ਮਿਸਤਰੀ ਦੇ ਤੇ ਮਜ਼ਦੂਰਾਂ ਦੇ ਨਾਂ ਲਿਖੇ ਜਾਣਗੇ। ਤੇ ਅੱਜ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਵੀ ਨਾਂ ਇਹਦੇ ਤੇ ਪਾਇਆ ਜਾਂਦਾ ਹੈ। ਹਰ ਇੱਕ ਜਿੱਥੇ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਸਕੂਲ ਦੇ ਨੀਂਹ ਪੱਥਰ ਜਾਂ ਉਦਘਾਟਨ ਸਮਾਰੋਹ ਦੇ ਪੱਥਰ ਰੱਖੇ ਜਾਂਦੇ ਨੇ, ਹਰਜੋਤ ਸਿੰਘ ਬੈਂਸ ਜੀ ਦਾ ਵੀ ਨਾਂ ਪਾਇਆ ਹੋਇਆ ਹੈ ਤੇ ਕਲਵੰਤ ਸਿੰਘ ਬਾਜੀਗਰ ਦਾ ਵੀ ਨਾਂ ਪਾਇਆ ਹੋਇਆ ਹੈ। ਇਹਨਾਂ ਤਿੰਨਾਂ ਤੋਂ ਇਲਾਵਾ ਕਿਸੇ ਮਜ਼ਦੂਰ ਦਾ ਜਾਂ ਮਿਸਤਰੀ ਦਾ ਜਾਂ ਸਕੂਲ ਦੇ ਚੇਅਰਮੈਨ ਦਾ ਜਾਂ ਕਿਸੇ ਹੋਰ ਸਮਾਜ ਸੇਵੀ ਦਾ ਨਾਂ ਨਹੀਂ ਪਾਇਆ ਗਿਆ। ਪਰ ਇੱਥੇ ਉਹੀ VIP culture ਦੁਬਾਰਾ ਫਿਰ ਇਹਨਾਂ ਨੇ ਵੀ ਉਹੀ ਜਿਹੜਾ ਬਾਦਲ ਵੇਲੇ ਹੁੰਦਾ ਸੀ, ਜਿਹੜਾ ਕਾਂਗਰਸ ਵੇਲੇ ਹੁੰਦਾ ਸੀ, ਉਹੀ VIP culture ਤੁਹਾਡੇ ਸਾਹਮਣੇ ਹੈ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਇਸ ਜਗ੍ਹਾ ਤੇ ਕਿਸੇ ਮਿਸਤਰੀ ਦਾ ਜਾਂ ਮਜ਼ਦੂਰ ਦਾ ਜਾਂ ਚੇਅਰਮੈਨ ਦਾ ਜਾਂ ਕਿਸੇ ਸਮਾਜ ਸੇਵੀ ਦਾ ਨਾਂ ਨਹੀਂ ਪਾਇਆ ਗਿਆ। ਤਾਂ ਇਹ ਤੁਹਾਡੇ ਸਾਹਮਣੇ ਹੈ ਕਿੰਨੀ ਕੁ ਕ੍ਰਾਂਤੀ ਆਈ ਹੈ, ਕਿੰਨਾ ਕੁ ਜਿਹੜਾ VIP culture ਨੂੰ ਭਗਵੰਤ ਮਾਨ ਜੀ ਨੇ ਖਤਮ ਕੀਤਾ ਹੈ। ਤੇ ਜੁੜੇ ਰਹੋ D11 ਨੂੰ ਪੰਜਾਬ ਦੇ ਨਾਲ, ਅਸੀਂ ਤੁਹਾਨੂੰ ਅੱਗੇ ਵੀ ਹੋਰ ਮੇਨ ਰਿਪੋਰਟਾਂ ਦੇਵਾਂਗੇ।
ਸੋ ਇਸ ਸਮੇਂ ਆਪਾਂ ਖੜੇ ਹਾਂ ਪਿੰਡ ਦੁਗਾਲ ਸਕੂਲ ਦੇ ਵਿੱਚ, ਹਾਈ ਸਕੂਲ ਦੇ ਵਿੱਚ, ਜਿੱਥੇ ਕਿ ਅੱਜ MLA ਸਾਹਿਬ ਕਲਵੰਤ ਸਿੰਘ ਬਾਜੀਗਰ ਜੀ ਇੱਥੇ ਸਕੂਲ ਦੇ ਵਿੱਚ ਪਹੁੰਚੇ ਸੀਗੇ ਤੇ ਸਕੂਲ ਦੀ ਜੋ ਕਮੀਆਂ ਨੇ, ਉਹ ਸ਼ਾਇਦ ਅੱਜ ਉਹਨਾਂ ਨੇ ਉੱਥੇ ਦੂਰ ਕੀਤੀਆਂ ਨੇ ਕਮੀਆਂ। ਸੋ ਆਪਾਂ ਸਕੂਲ ਦਾ ਜੋ ਸਮੂਹ ਸਟਾਫ ਹੈ, ਉਹ ਆਪਣੇ ਵਿੱਚ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਮੇਰਾ ਨਾਮ ਨਿਰਭੈ ਸਿੰਘ ਹੈ ਜੀ। ਮੈਂ ਐਜ਼ ਏ ਲੈਕਚਰਰ ਇੱਥੇ ਕੰਮ ਕਰ ਰਿਹਾ ਸਕੂਲ ਦੇ ਵਿੱਚ।
ਸੋ ਇਸ ਵਾਰ MLA ਸਾਹਿਬ ਇੱਥੇ ਪਹੁੰਚੇ ਨੇ, ਸਕੂਲ, ਕੀ ਕਹਿਣਾ ਚਾਹੁੰਦੇ, ਕੀ ਕਮੀਆਂ ਸੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਮਾਨ ਸਾਹਿਬ ਜੀ, ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜਿਹੜਾ ਸਿੱਖਿਆ ਕ੍ਰਾਂਤੀ ਦੇ ਨਾਲ ਇਹ ਜਿਹੜਾ ਪ੍ਰੋਸੈਸ ਚਲਾਇਆ ਹੋਇਆ ਹੈ, ਇਹਦੇ ਨਾਲ ਸਕੂਲਾਂ ਦੇ ਵਿੱਚ ਬਹੁਤ ਵੱਡੀ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ। ਦੂਜੇ ਨੰਬਰ ਤੇ ਮੈਂ ਸਾਡੇ ਹਲਕੇ ਦੇ ਵਿਧਾਇਕ MLA ਸਾਹਿਬ ਸਰਦਾਰ ਕਲਵੰਤ ਸਿੰਘ ਬਾਜੀਗਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੈਂ ਆਪਣੇ ਪ੍ਰਿੰਸੀਪਲ ਵੱਲੋਂ ਤੇ ਪੂਰੇ ਪੂਰੇ ਸਟਾਫ ਵੱਲੋਂ ਤੇ ਇੱਥੋਂ ਦੀਆਂ ਪੰਚਾਇਤਾਂ ਵੱਲੋਂ ਤੇ ਸਾਰੇ ਵਿਦਿਆਰਥੀਆਂ ਵੱਲੋਂ, ਜਿਨ੍ਹਾਂ ਨੇ ਇੱਕ ਵੱਡੀ ਗ੍ਰਾਂਟ ਦੇ ਨਾਲ ਜਿਹੜਾ ਸੀ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਤਹਿਤ ਇੱਕ ਕਮਰੇ ਨੇ ਜਿਹੜੇ ਸਾਡੇ ਉਹਦੀ ਉਸਾਰੀ ਅਧੀਨ ਕੰਮ ਚੱਲ ਰਿਹਾ ਹੈ। ਤੇ ਇੱਕ ਸਾਡੇ ਇੱਥੇ ਪਹਿਲਾਂ ਬਿਲਡਿੰਗਸ ਦੀ ਹਾਲਤ ਕਾਫੀ ਖਸਤਾ ਸੀ। ਉਸ ਬਿਲਡਿੰਗ ਦੇ ਵਿੱਚ ਜਿਹੜੀ ਰਿਪੇਅਰ ਦੀ ਇੱਕ ਵੱਡੀ ਗ੍ਰਾਂਟ ਦਿੱਤੀ, ਜਿਹਦੇ ਤਹਿਤ ਜਿਹੜੇ ਅਸੀਂ ਉਹ ਕਮਰਿਆਂ ਦੀ ਅਸੀਂ ਮੁਰੰਮਤ ਕਰਵਾਈ ਤੇ ਉਹ ਕਮਰਿਆਂ ਦੇ ਵਿੱਚ ਅੱਜ ਜਿਹੜੇ ਵਿਦਿਆਰਥੀ ਨੇ ਉਹ ਬੈਠ ਕੇ ਜਿਹੜਾ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਜਿਹੜਾ ਆਨੰਦ ਹੈ ਉਹ ਮਾਣ ਰਹੇ ਨੇ।
ਸਰ, ਤੁਹਾਨੂੰ ਕੀ ਲੱਗਦਾ ਵੀ ਬਿਲਕੁਲ ਪ੍ਰਾਈਵੇਟ ਸਕੂਲ ਨੇ, ਸਰਕਾਰੀ ਸਕੂਲਾਂ ਦੇ ਵਿੱਚ ਕੀ ਤੁਹਾਨੂੰ ਲੱਗਦਾ ਕੀ ਫਰਕ ਨਜ਼ਰ ਆ ਰਿਹਾ ਹੈ?
ਦੇਖੋ ਜੀ, ਪ੍ਰਾਈਵੇਟ ਸਕੂਲਾਂ ਤੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਪਹਿਲਾਂ ਫਰਕ, ਜਿਹੜਾ ਫਾਸਲਾ ਬਹੁਤ ਵੱਡਾ ਸੀ, ਪਰ ਅੱਜ ਕੱਲ੍ਹ ਜਿਹੜਾ ਉਹ ਫਾਸਲਾ ਉਹ ਬਹੁਤ ਘੱਟ ਰਹਿ ਗਿਆ। ਘੱਟ ਨਹੀਂ ਰਹਿ ਗਿਆ, ਮੈਂ ਇਹ ਕਹਿਣਾ ਚਾਹਾਂਗਾ ਕਿ ਪ੍ਰਾਈਵੇਟ ਸਕੂਲਾਂ ਤੋਂ ਕਿਤੇ ਨਾ ਕਿਤੇ ਜਿਹੜੇ ਸਰਕਾਰੀ ਸਕੂਲ ਨੇ ਉਹ ਅੱਗੇ ਨੇ। ਜੋ ਸਮਾਰਟ ਸਕੂਲਾਂ ਦਾ ਜਾਂ ਸਮਾਰਟ ਕਲਾਸਾਂ ਦਾ ਜਿਹੜਾ ਵੱਡਾ ਇੱਕ ਰੱਟ ਲਾਈ ਹੋਈ ਸੀ ਪ੍ਰਾਈਵੇਟ ਸਕੂਲਾਂ ਨੇ, ਉਹ ਜਿਹੇ ਜਿਹੜੇ ਪ੍ਰੋਜੈਕਟਰ ਨੇ ਉਹ ਸਾਡੇ ਹਰ ਇੱਕ ਕਮਰੇ ਦੇ ਵਿੱਚ ਅੱਜ ਕੱਲ੍ਹ ਲੱਗੇ ਹੋਏ ਨੇ। ਹਰ ਇੱਕ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈ ਉਹ ਸਰਕਾਰੀ ਸਕੂਲਾਂ ਦੇ ਵਿੱਚ ਮਿਲ ਰਹੀ ਹੈ, ਭਾਵੇਂ ਉਹ ਵਾਟਰ ਕੂਲਰਾਂ ਦੀ ਗੱਲ ਹੈ, ਭਾਵੇਂ ਸਮਾਰਟ ਕਲਾਸਾਂ ਦੀ ਗੱਲ ਹੈ। ਤੇ ਤਕਰੀਬਨ ਹਰ ਇੱਕ ਤਰ੍ਹਾਂ ਜਿਹੜਾ ਸਬਜੈਕਟ ਜਿਹੜੇ ਟੀਚਰ ਨੇ ਉਹ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ, ਭਾਵੇਂ ਉਹ ਪ੍ਰਾਈਵੇਟ ਸਕੂਲ ਨੇ, ਪ੍ਰਾਇਮਰੀ ਸਕੂਲ ਨੇ, ਭਾਵੇਂ ਮਿਡਲ ਨੇ, ਭਾਵੇਂ ਸੈਕੰਡਰੀ ਸਕੂਲ ਨੇ, ਸਾਰਾ ਸਟਾਫ ਪੂਰਾ ਹੈ ਤੇ ਹਰ ਇੱਕ ਤਰ੍ਹਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ, ਐਨਵਾਇਰਮੈਂਟ ਜਿਹੜਾ ਪ੍ਰੋਪਰ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ। ਤੇ ਅਲੱਗ-ਅਲੱਗ ਫੀਲਡ ਦੇ ਵਿੱਚ ਸਾਡੇ ਬੱਚੇ ਨੇ, ਭਾਵੇਂ ਉਹ ਖੇਡਾਂ ਦਾ ਫੀਲਡ ਹੈ, ਭਾਵੇਂ ਓਵਰਆਲ ਅਦਰ ਐਕਟੀਵਿਟੀਜ਼ ਦਾ ਫੀਲਡ ਹੈ ਜਾਂ ਐਜੂਕੇਸ਼ਨ ਦੇ ਫੀਲਡ ਦੇ ਵਿੱਚ, ਹਰ ਇੱਕ ਦੇ ਫੀਲਡ ਦੇ ਵਿੱਚ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਨੇ ਉਹ ਪ੍ਰਾਈਵੇਟ ਸਕੂਲਾਂ ਤੋਂ ਅੱਗੇ ਨੇ ਤੇ ਵੱਧ ਤੋਂ ਵੱਧ ਜਿਹੜੀਆਂ ਮੱਲਾਂ ਨੇ ਉਹ ਮਾਰ ਰਹੇ ਨੇ।
ਗੇਟ ਬੰਦ ਕਰ। ਗੇਟ ਬੰਦ ਕਰ ਦੇ, ਗੇਟ।
ਔਰ ਜਿਵੇਂ ਆਪਣਾ ਖੇਡਾਂ ਦੇ ਲਾ ਲਈਏ ਆਪਾਂ, ਹਨਾ, ਵੀ ਖੇਡਾਂ ਵੈਸੇ ਨੇ ਪੰਜਾਬ ਵਿੱਚ ਚਲਾਈਆਂ ਜਾਂਦੀਆਂ ਤੇ ਇੱਕ ਮੁਹਿੰਮ, ਦਾਖਲਾ ਮੁਹਿੰਮ ਚਲਾਈ ਗਈ ਹੈ ਨਾ, ਵੀ ਜਿਵੇਂ ਹੁਣ ਪ੍ਰਾਈਵੇਟ ਸਕੂਲ 3 ਸਾਲ ਦੇ ਬੱਚੇ ਨੂੰ ਐਡਮਿਸ਼ਨ ਦਿੱਤੀ ਜਾਂਦੀ ਹੈ, ਹੁਣ ਸਰਕਾਰੀ ਸਕੂਲ ਦੇ ਵਿੱਚ ਵੀ 3 ਸਾਲ ਦੇ ਬੱਚੇ ਨੂੰ ਐਡਮਿਸ਼ਨ ਦਿੱਤੀ ਜਾ ਰਹੀ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂ, ਹਾਂਜੀ, ਨੈਕਸਟ ਟਾਈਮ ਤੋਂ ਜਿਹੜਾ ਇਹ ਸਿਸਟਮ ਸਟਾਰਟ ਹੋ ਗਿਆ ਕਿ ਜਿਹੜੀਆਂ ਪ੍ਰੀ ਪ੍ਰਾਇਮਰੀ ਕਲਾਸਿਸ ਨੇ, ਜਿਵੇਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਚੱਲ ਰਿਹਾ ਨਰਸਰੀ, LKG, UKG, ਇਸ ਤਰ੍ਹਾਂ ਦਾ ਜਿਹੜਾ ਪ੍ਰੋਸੈਸ ਹੈ ਉਹ ਸਰਕਾਰੀ ਸਕੂਲਾਂ ਦੇ ਵਿੱਚ ਵੀ ਲਿਆਂਦਾ ਜਾ ਰਿਹਾ ਹੈ ਤੇ ਪ੍ਰੀ ਪ੍ਰਾਇਮਰੀ ਕਲਾਸਾਂ ਜਿਹੜੀਆਂ ਉਹ ਜਿਹੜੀਆਂ ਸਟਾਰਟ ਕੀਤੀਆਂ ਗਈਆਂ ਨੇ, ਜਿਹਦੇ ਤਹਿਤ ਜਿਹੜਾ ਆਪਾਂ ਛੋਟੇ ਬੱਚਿਆਂ ਨੂੰ ਜਿਹੜਾ ਸਟਾਰਟਿੰਗ ਤੋਂ ਆਪਾਂ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾ ਕੇ ਇਹਨਾਂ ਦਾ ਭਵਿੱਖ ਵਧੀਆ ਢੰਗ ਨਾਲ ਉਜਵਲਾ ਜਿਹੜਾ ਆਪਾਂ ਕਰ ਸਕਦੇ ਹਾਂ।
ਸਰ, ਇੱਕ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਕਿ ਇਹ ਜਿਹੜਾ ਸਕੂਲ ਹੈ ਤੇ ਹਾਇਰ ਸੀਨੀਅਰ ਸੈਕੰਡਰੀ ਸਕੂਲ ਹੈ, ਜਦੋਂ ਬਾਰਿਸ਼ ਹੁੰਦੀ ਹੈ ਇੱਕ ਛੱਪੜ ਦਾ ਰੂਪ ਧਾਰਨ ਕਰ ਜਾਂਦਾ ਹੈ। ਉਹਦੇ ਬਾਰੇ MLA ਸਾਹਿਬ ਕੀ ਕਹਿ ਕੇ ਗਏ?
ਹਾਂਜੀ, ਉਹਦੇ 'ਚ ਇਹ ਹੈ ਕਿ ਅਸੀਂ ਪਹਿਲਾਂ ਵੀ ਜਿਹੜੇ ਸਰਪੰਚ ਸਾਹਿਬਾਨ ਨੇ ਜਾਂ MLA ਸਾਹਿਬ ਨਾਲ ਇਹਦੇ ਗੱਲ ਕੀਤੀ ਸੀ। ਇਹਦੇ ਰਿਗਾਰਡਿੰਗ ਇਹ ਹੈ ਕਿ ਜਿਹੜੀ ਪਹਿਲਾਂ ਦੀ ਬਿਲਡਿੰਗ ਬਣੀ ਹੋਈ ਹੈ ਉਹ ਨੀਵੀਂ ਬਿਲਡਿੰਗ ਬਣੀ ਹੋਈ ਹੈ। ਇਸ ਕਰਕੇ ਇਹਦੇ 'ਚ ਜਿਹੜੀ ਜ਼ਿਆਦਾ ਹੋਰ ਮਿੱਟੀ ਪਾ ਕੇ ਇਹਨੂੰ ਜ਼ਿਆਦਾ ਅਸੀਂ ਉੱਚਾ ਨਹੀਂ ਚੱਕ ਸਕਦੇ, ਪਰ ਜੇ ਇਹਦੇ ਵਿੱਚ ਇੱਕ ਲੌਕ ਟਾਇਲ ਦਾ ਜਿਹੜਾ ਪ੍ਰਬੰਧ ਹੈ ਉਹ ਕੀਤਾ ਜਾਵੇ ਤਾਂ ਉਹ ਪਾਣੀ ਖੜ੍ਹਨਾ ਉਹਦਾ ਜਿਹੜਾ ਪ੍ਰੋਪਰ ਸੀਵਰੇਜ ਦਾ ਪ੍ਰਬੰਧ ਬਣ ਜਾਏਗਾ ਤੇ ਜਿਹਦਾ ਛੱਪੜ ਦਾ ਜਿਹੜਾ ਰੂਪ ਧਾਰਨ ਕਰ ਲੈਂਦਾ ਉਹਦਾ ਇੱਕ ਵੱਡਾ ਮਸਲਾ ਜਿਹੜਾ ਉਹ ਹੱਲ ਹੋ ਜਾਏਗਾ। ਬਸ ਜਸਟ ਇੱਕੋ ਇਹੀ ਇੱਕ ਕਮੀ ਹੈ ਸਕੂਲ ਦੇ ਵਿੱਚ, ਅਦਰਵਾਈਜ਼ ਹਰ ਇੱਕ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈ ਉਹ ਸਰਕਾਰ ਵੱਲੋਂ ਇਸ ਸਕੂਲ ਦੇ ਵਿੱਚ ਜਿਹੜੀ ਦਿੱਤੀ ਗਈ ਹੈ।
ਸਰ, ਇੱਕ ਜਿਹੜੀ ਵਾਈਫਾਈ ਦੀ ਸਕੀਮ ਹੈ, ਸਕੂਲ ਨੂੰ ਕਿਹੜੇ ਸੰਨ ਤੋਂ ਮਿਲੀ ਹੋਈ ਹੈ?
ਵਾਈਫਾਈ ਦਾ ਜਿਹੜਾ ਸਿਸਟਮ ਚੱਲ ਰਿਹਾ ਹੈ, ਭਾਵੇਂ ਉਹ ਪ੍ਰੋਜੈਕਟਰਾਂ ਦਾ ਹੈ ਜਾਂ ਐਜੂਸੈਟ ਦੇ ਤੌਰ ਤੇ ਹੈ, ਇਹ ਕਾਫੀ ਲੰਮੇ ਸਮੇਂ ਤੋਂ, ਪਿਛਲੇ ਲਗਭਗ 10-12 ਸਾਲ ਤੋਂ ਜਿਹੜਾ ਸਿਸਟਮ ਹੈ ਇਹ ਜਿਹੜੇ ਐਕਟਿਵ ਨੇ। ਪਰ ਅੱਜ ਕੱਲ੍ਹ ਜਿਹੜਾ ਨਵੇਂ ਪ੍ਰੋਜੈਕਟਰ ਆ ਗਏ ਜਾਂ ਫਿਰ ਸੋਲਰ ਸਿਸਟਮ ਦੇ ਨਾਲ ਜਿਹੜਾ ਸਕੂਲ ਹੈ ਜਿਹੜਾ ਹੋਰ ਵੀ ਵਧੀਆ ਜਿਹੜਾ ਤਰੀਕੇ ਨਾਲ ਇਹ ਜਿਹੜਾ ਸਿਸਟਮ ਹੈ ਵਧੀਆ ਹੋਇਆ।
ਨਹੀਂ, ਜਿਸ ਤਰ੍ਹਾਂ ਕਿ ਪਿਛਲੇ 10, 12, 15, 20 ਸਾਲਾਂ ਤੋਂ ਵਾਈਫਾਈ ਦਾ ਸਿਸਟਮ ਮਿਲਿਆ ਹੋਇਆ, ਪਰ MLA ਸਾਹਿਬ ਅੱਜ ਕਹਿ ਕੇ ਗਏ ਨੇ ਕਿ ਮਾਨ ਸਾਹਿਬ ਨੇ 17,000 ਸਕੂਲਾਂ ਦੇ ਵਿੱਚ ਵਾਈਫਾਈ ਲਵਾਤਾ।
ਹਾਂਜੀ, ਹਾਂ। ਹਾਂਜੀ, ਹਾਂ।
ਤੇ ਇਹ ਤੁਸੀਂ ਕਿਤੇ ਦੇਖ ਨਹੀਂ ਸਕਦੇ ਵੀ ਕਿ ਇਹ ਫੋਕੀ ਵਾਹ ਵਾਹ ਖੱਟਣ ਲਈ?
ਨਹੀਂ, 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 ਕਿਤੇ ਫੋਕੀ ਵਾਹ ਵਾਹ ਨਹੀਂ। ਜੋ ਹੁਣ ਜਿਵੇਂ ਪ੍ਰੋਜੈਕਟਰ ਤੁਹਾਡੇ ਸਾਹਮਣੇ ਲੱਗੇ ਹੋਏ ਨੇ, ਇਸ ਤਰ੍ਹਾਂ ਜਿਹੜੇ ਇੱਕ ਵੱਡੀਆਂ, ਜਿਹੜੇ ਛੋਟੇ ਪਹਿਲਾਂ ਵੱਡੇ ਛੋਟੇ ਪੈਨਲ ਲੱਗੇ ਹੋਏ ਸੀ, ਪਰ ਅੱਜ ਕੱਲ੍ਹ ਜਿਹੜੇ ਹਰ ਇੱਕ ਜਿਹੜੇ ਸਕੂਲ ਦੇ ਵਿੱਚ ਭਾਵੇਂ ਉਹ ਲਾਇਬ੍ਰੇਰੀਜ਼ ਨੇ ਜਾਂ ਕਮਰੇ ਨੇ, ਉਹਨਾਂ ਦੇ ਵਿੱਚ ਇੱਕ ਵੱਡੇ ਪੈਨਲ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਹੈ ਤੇ ਜਿਨ੍ਹਾਂ ਨੂੰ ਵਾਈਫਾਈ ਦੇ ਨਾਲ ਜੋੜਿਆ ਗਿਆ ਹੈ ਤੇ ਬੱਚੇ ਨੇ ਜਿਹੜੇ ਉਹ ਆਨਲਾਈਨ ਕਲਾਸਿਸ ਦੇ ਥਰੂ ਬਹੁਤ ਵੱਡਾ ਜਿਹੜਾ ਅੱਜ ਕੱਲ੍ਹ ਜਿਹੜਾ ਸਿਸਟਮ ਹੈ, ਗਲੋਬਲਾਈਜੇਸ਼ਨ ਦਾ ਸਿਸਟਮ ਹੈ, ਉਹਦੇ ਨਾਲ ਜੁੜੇ ਨੇ ਤੇ ਬਹੁਤ ਜ਼ਿਆਦਾ ਸਿੱਖਣ ਦੀ ਜਿਹੜੀ ਬੱਚੇ ਕੋਸ਼ਿਸ਼ ਨੇ ਜਿਹੜੇ ਉਹ ਕਰ ਰਹੇ ਨੇ।
ਤੇ ਸਰ, ਇੱਕ ਪੁਆਇੰਟ ਹੋਰ ਹੈ, ਭਗਵੰਤ ਮਾਨ ਸਾਹਿਬ ਜਦੋਂ ਸਰਕਾਰ ਬਣਾਈ ਹੈ ਉਦੋਂ ਕਹਿੰਦੇ ਸੀ ਕਿ ਸਾਡੇ ਮੀਲ ਪੱਥਰਾਂ ਦੇ ਉੱਤੇ ਮਿਸਤਰੀਆਂ ਦੇ ਨਾਂ ਲਿਖੇ ਜਾਣਗੇ, ਤੇ ਸਾਨੂੰ ਕਿਸੇ ਵੀ ਪੱਥਰ ਤੇ ਮਿਸਤਰੀਆਂ ਦੇ ਨਾਂ ਨਹੀਂ ਚਮਕੇ ਜੀ।
ਨਹੀਂ, ਦੇਖੋ, ਇਹ ਤਾਂ ਹੁਣ ਸਰਕਾਰ ਦੀਆਂ ਜੋ ਵੀ ਸਾਨੂੰ ਹਦਾਇਤਾਂ ਹੁੰਦੀਆਂ ਨੇ, ਉਹਨਾਂ ਹਦਾਇਤਾਂ ਜਿਹੜਾ ਸਾਨੂੰ ਪਾਲਣਾ ਜਿਹੜਾ ਉਹ ਕਰਨਾ ਪੈਂਦਾ ਹੈ। ਪਰ ਇੱਕ ਇਹਦੇ ਵਿੱਚ ਇਹ ਹੈ ਕਿ ਨੀਂਹ ਪੱਥਰ ਭਾਵੇਂ ਮਿਸਤਰੀ ਦਾ ਨਾਮ ਹੋਵੇ ਜਾਂ ਕਿਸੇ MLA ਦਾ ਹੈ ਜਾਂ ਫਿਰ ਉੱਥੋਂ ਦੇ ਸਰਪੰਚ ਸਾਹਿਬਾਨ ਦਾ ਹੈ, ਤੇ ਇਹਦੇ 'ਚ ਵੱਡੀ ਗੱਲ ਇਹ ਹੈ ਕਿ ਉਸਾਰੀ ਤਾਂ ਹੋਈ ਹੈ, ਕੰਮ ਹੋਏ ਨੇ, ਤੇ ਉਹਨਾਂ ਜਿਹੜੀ ਕੰਮਾਂ ਦੀ ਜਿਹੜੀ ਸ਼ਲਾਘਾ ਹੈ ਉਹ ਕਰਨੀ ਬਣਦੀ ਹੈ। ਤੇ ਜੋ ਇਹ ਛੋਟੇ ਮੋਟੇ ਜਿਹੜੇ ਪ੍ਰੋਗਰਾਮ ਨੇ ਜਿਹੜੇ ਸਕੂਲਾਂ ਦੇ ਵਿੱਚ ਉਲੀਕੇ ਗਏ ਨੇ, ਇਹਨਾਂ ਦੇ ਥਰੂ ਅਸੀਂ ਭਗਵੰਤ ਮਾਨ ਸਰਕਾਰ ਦਾ ਤੇ ਹਲਕੇ ਦੇ ਵਿਧਾਇਕ ਦਾ ਜਿਹੜਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਸ ਤਰ੍ਹਾਂ ਜਿਹੜੀਆਂ ਇਨਫਰਾਸਟ੍ਰਕਚਰ ਦੇ ਲਈ ਜੋ ਲੋੜੀਂਦੀਆਂ ਜੋ ਚੀਜ਼ਾਂ ਦੀ ਲੋੜ ਹੈ ਸਕੂਲਾਂ ਦੇ ਵਿੱਚ, ਉਹ ਸਮੇਂ-ਸਮੇਂ ਤੇ ਸਾਨੂੰ ਉਪਲਬਧ ਕਰਾਈਆਂ ਜਾਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵਧੀਆ ਰਿਜ਼ਲਟ ਹੈ ਜਿਹੜੇ ਉਹ ਸਰਕਾਰ ਨੂੰ ਲੈ ਕੇ ਦੇਵਾਂਗੇ।
ਠੀਕ ਹੈ ਜੀ, ਧੰਨਵਾਦ।
ਜੋ ਸਕੂਲ ਦੀ ਪੋਜੀਸ਼ਨ ਦਾ ਜੋ
ਇਸ ਤੋਂ ਇਲਾਵਾ MLA ਸਾਹਿਬ ਦੇ ਨਾਲ ਦੇ ਪਹੁੰਚੇ ਈਸ਼ਵਰ ਰਾਣਾ ਜੀ।
ਸਕੂਲਾਂ ਦੇ ਵਿੱਚ ਜਾ ਰਹੇ ਹਾਂ, ਪ੍ਰੋਗਰਾਮ ਕਰ ਰਹੇ ਹਾਂ, ਸਾਡੇ ਦਿੱਤੇ ਹੋਏ ਪੈਸਿਆਂ ਦੇ ਉਦਘਾਟਨ ਕਰ ਰਹੇ ਹਾਂ ਔਰ ਸਕੂਲਾਂ ਦੇ ਵਿੱਚ ਜਾ ਕੇ ਜਿਹੜੀ ਕੋਈ ਲੱਗਦਾ ਹੈ, ਕਿਉਂਕਿ ਗਵਰਨਮੈਂਟ ਸਾਡੀ ਹੈ, ਜਿਹੜੀ ਕੋਈ ਲੱਗਦਾ ਸਾਨੂੰ ਕਮੀ ਹੈ, ਤਾਂ ਉਸ ਕਮੀ ਨੂੰ ਜਿਹੜਾ ਅਸੀਂ ਦੂਰ ਕਰਨਾ।
ਠੀਕ ਹੈ। MLA ਸਾਹਿਬ, ਜਿਵੇਂ ਹੁਣ ਤੁਸੀਂ ਦੱਸਿਆ ਹੀ ਟਰਾਂਸਪੋਰਟ ਦੀ ਵੀ ਕਾਫੀ, ਬੱਸਾਂ ਦੀ ਕਾਫੀ ਕਮੀ ਆ ਰਹੀ ਹੈ, ਜਿਵੇਂ ਉਹਨੂੰ ਲੈ ਕੇ ਤੁਹਾਡਾ ਸਕੂਲ ਦੀ ਡਿਵੈਲਪਮੈਂਟ ਨੂੰ ਲੈ ਕੇ ਜਿਵੇਂ 8ਵੀਂ ਕਲਾਸ ਦੀ ਇਮਾਰਤ ਕਿਹਾ ਵੀ ਅੱਗੇ ਵਧਣਾ ਚਾਹੀਦਾ, ਸੋ ਉਹਦੇ ਬਾਰੇ?
ਬਹੁਤ ਸਾਰੇ ਮਾੜੇ ਹਾਲਾਤ ਸੀਗੇ ਪੰਜਾਬ ਦੇ, ਤੇ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ BJP ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਹੋਵੇ, ਦੋਨਾਂ ਸਰਕਾਰਾਂ 'ਚ ਇੱਕੋ ਹੀ ਫਾਈਨਾਂਸ ਮਿਨਿਸਟਰ ਆ ਕਿ ਜਿਹਨੇ ਹਮੇਸ਼ਾ ਖਜ਼ਾਨਾ ਖਾਲੀ ਦੱਸਿਆ। ਸਾਡੀ ਗਵਰਨਮੈਂਟ ਆ ਜਿਹੜੀ ਰੁਜ਼ਗਾਰ ਦੇਣ ਦਾ ਕੰਮ ਕਰ ਰਹੀ ਹੈ, ਸੋ ਸਕੂਲਾਂ ਨੂੰ ਪਹਿਲ ਦੇ ਆਧਾਰ ਤੇ ਕਰ ਰਹੀ ਹੈ। SSF ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਤਾਇਨਾਤ ਕਰਤੀਆਂ, 56,000 ਨੌਕਰੀਆਂ ਦੇ ਦਿੱਤੀਆਂ। ਸਾਡੀ ਸਰਕਾਰ ਨੇ ਇੱਕ ਵਾਰੀ ਵੀ ਨਹੀਂ ਕਿਹਾ ਕਿ ਖਜ਼ਾਨਾ ਖਾਲੀ।
ਸੋ ਪੰਜਾਬ ਨੂੰ ਲੀਹ ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ। ਅਜੇ 3 ਸਾਲ ਹੋਏ ਨੇ, ਕਿਉਂਕਿ ਜੋ 70-75 ਸਾਲਾਂ ਦੇ ਵਿੱਚ ਪੰਜਾਬ ਦੇ ਹਾਲਾਤ ਕੀਤੇ ਹੋਏ ਸੀਗੇ, ਉਹਨਾਂ ਦੀ ਭਰਪਾਈ ਕਰਨ ਨੂੰ ਟਾਈਮ ਤਾਂ ਲੱਗਦਾ ਹੀ। ਸੋ ਹੌਲੀ ਹੌਲੀ ਸਾਰੇ ਜਿਹੜੇ ਕੰਮ ਰਹਿ ਗਏ ਨੇ, ਉਹਨਾਂ ਨੂੰ ਪੂਰੇ ਕਰਾਂਗੇ।
ਤੇ ਜਿਵੇਂ ਹੁਣ ਕਿਤੇ ਨਾ ਕਿਤੇ ਵੀ ਸਰਕਾਰੀ ਸਕੂਲਾਂ ਦੇ ਵੀ, ਆਪਾਂ ਕਹਿ ਦਈਏ ਪ੍ਰਾਈਵੇਟ ਸਕੂਲਾਂ ਨਾਲੋਂ ਬਹੁਤ ਜ਼ਿਆਦਾ ਬਿਹਤਰ ਜਾਂ ਹਾਲਾਤ ਸੁਧਰਦੇ ਬਹੁਤ ਜ਼ਿਆਦਾ ਨਜ਼ਰ ਆ ਰਹੇ ਨੇ।
ਬਿਲਕੁਲ, ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾ ਰਹੇ ਨੇ ਸਰਕਾਰੀ ਸਕੂਲ। ਅੱਜ ਦਾ ਰਿਜ਼ਲਟ ਦੇਖ ਲਓ ਤੁਸੀਂ, ਜਿਹੜਾ ਹਰ ਸਰਕਾਰੀ ਸਕੂਲ ਦਾ ਰਿਜ਼ਲਟ ਚੈੱਕ ਕਰ ਲਓ, ਪ੍ਰਾਈਵੇਟ ਸਕੂਲਾਂ ਦਾ ਰਿਜ਼ਲਟ ਚੈੱਕ ਕਰ ਲਓ। ਇੱਦਾਂ ਦੇ ਬੱਚੇ ਵੀ ਹੈਗੇ ਨੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚੋਂ, ਮੈਂ ਜਾਂਦਾ ਹੁਣ ਵਿਜ਼ਿਟ ਕਰਦਾ, ਕਹਿੰਦੇ ਜੀ 500 ਚੋਂ 500 ਨੰਬਰ ਆਏ। ਸੋ ਟੀਚਰ ਚੈਲੰਜ ਕਰਨ ਲੱਗ ਪਏ ਕਿ ਸਾਡਾ ਪਹਿਲੀ ਕਲਾਸ ਤੋਂ ਲੈ ਕੇ ਸਾਡਾ ਪੰਜਵੀਂ ਕਲਾਸ ਤੱਕ ਦਾ ਬੱਚਾ, ਤੁਹਾਡਾ ਪਹਿਲੀ ਕਲਾਸ ਤੋਂ ਲੈ ਕੇ ਪੰਜਵੀਂ ਕਲਾਸ ਤੱਕ ਦਾ ਬੱਚਾ, ਕਹਿੰਦੇ ਜੇ ਸਾਡਾ ਬੱਚਾ ਤੁਹਾਡੇ ਬੱਚੇ ਨੂੰ ਮਾਤ ਨਾ ਪਾ ਕੇ ਆਵੇ ਤਾਂ ਫਿਰ ਗੱਲ ਕਰੋ। ਸੋ ਅੱਜ ਟੀਚਰ ਇੰਨੇ ਕੌਨਫੀਡੈਂਸ ਦੇ ਨਾਲ ਤਾਂ ਕਹਿ ਰਿਹਾ ਕਿਉਂਕਿ ਸਕੂਲਾਂ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਜਿਹੜੀ ਲੋੜ ਸੀ, ਉਸ ਨੂੰ ਪੂਰਾ ਕੀਤਾ ਜਾ ਰਿਹਾ। ਟੀਚਰ ਖਾਸ ਕਰਕੇ ਪੜ੍ਹਾਉਣ ਵਾਲੇ, ਜਦੋਂ ਟੀਚਰ ਪੂਰੇ ਹੋਏ ਤਾਂ ਫਿਰ ਪੜ੍ਹਾਈ ਦੀ ਕਮੀ ਤਾਂ ਰਹੀ ਨਹੀਂ।
ਪਹਿਲਾਂ ਜਿਹੜੇ ਪੇਰੈਂਟਸ ਦਾ ਜਾਂ ਸਟੂਡੈਂਟ ਦਾ ਇਹ ਕਹਿਣਾ ਸੀ ਵੀ ਸਟਾਫ ਦੀ ਕਾਫੀ ਕਮੀ ਨਜ਼ਰ ਆ ਰਹੀ ਹੈ ਨਾ?
ਨਹੀਂ, ਹੁਣ ਤਾਂ 70-70 ਟੀਚਰਾਂ ਤੇ ਬੱਚਿਆਂ ਤੇ ਪੰਜ ਪੰਜ ਟੀਚਰ ਨੇ, 150-150 ਬੱਚੇ ਤੇ 14-14 ਟੀਚਰ ਨੇ। ਸੋ ਟੀਚਰਾਂ ਦੀ ਕੋਈ ਘਾਟ ਨਹੀਂ, ਅਗਰ ਜਿੱਥੇ ਕੋਈ ਲੱਗਾ ਉਸ ਨੂੰ ਪੂਰਾ ਕਰਾਂਗੇ।
ਸਰ, ਅੱਜ ਕਿੰਨੇ ਸਕੂਲਾਂ ਦਾ ਉਦਘਾਟਨ ਕਰਕੇ ਆਏ ਹੋ?
ਮੈਂ ਚੌਥੇ ਸਕੂਲ ਦੇ ਵਿੱਚ ਆਇਆ ਜੀ, ਲਾਸਟ ਮੇਰਾ ਚਲੰਗਰੇ ਜਾਣਾ ਔਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਲੱਗਦੀ ਕਿਸੇ ਵਿੱਚ।
ਆਪਣੇ ਨਾਲ ਸਰਪੰਚ ਸਾਹਿਬ ਵੀ ਬੈਠੇ ਨੇ, ਜਿਵੇਂ ਨਸ਼ੇ ਵਿਰੁੱਧ ਆਪਾਂ ਮੁਹਿੰਮ ਚਲਾਈ ਸੀਗੀ, ਯੁੱਧ ਨਸ਼ੇ ਦੇ ਵਿਰੁੱਧ। ਸੋ ਇਹਨਾਂ ਨੇ ਕੋਈ ਆਪਣੇ ਪਿੰਡਾਂ ਵਿੱਚ ਜਾ ਕੇ ਜਾਂ ਘਰ ਘਰ ਜਾ ਕੇ ਨਸ਼ੇ ਦੇ ਖਿਲਾਫ ਜੋ ਮੁਹਿੰਮ ਇਹਨਾਂ ਨੇ, ਨਸ਼ੇ ਦੇ ਵਿਰੁੱਧ ਇਹਨਾਂ ਨੇ ਕਾਫੀ ਮਤਲਬ ਆਪਣਾ ਉਪਰਾਲਾ ਜੋ ਕੀਤਾ, ਤਾਂ ਉਹਦੇ ਬਾਰੇ ਥੋੜ੍ਹਾ।
ਕਿਉਂਕਿ ਸਰਪੰਚ ਨੇ ਜਿਹੜੇ ਸਰਕਾਰੀ ਹੁੰਦੇ ਆ, ਸਰਪੰਚਾਂ ਦਾ ਫਰਜ਼ ਬਣਦਾ ਹੈ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੀ ਮੁਹਿੰਮ ਪੰਜਾਬ ਸਰਕਾਰ ਨੇ ਚਲਾਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਸੋ ਉਸ ਦੇ ਵਿੱਚ ਉਹਨਾਂ ਦਾ ਫਰਜ਼ ਬਣਦਾ ਹੈ ਕਿ ਸਾਡੀ ਨੌਜਵਾਨੀ ਹੈ ਜਿਹੜੀ, ਉਹਨੂੰ ਬਚਾ ਸਕੀਏ। ਸੋ ਮੈਂ ਐਸੇ ਸਰਪੰਚਾਂ ਦਾ ਧੰਨਵਾਦ ਕਰਦਾ ਔਰ ਇਹ ਵੀ ਮੈਂ ਕਰਦਾ ਕਿ ਜਿੱਥੇ ਵੀ ਕਿਸੇ ਪੰਚਾਇਤ ਦੇ ਸਰਪੰਚ ਨੂੰ, ਮੈਂਬਰ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਮੈਨੂੰ ਦੱਸੋ। ਨਸ਼ਾ ਬਿਲਕੁਲ ਜੜ੍ਹੋਂ ਖਤਮ ਕਰਾਂਗੇ ਜੀ, ਸਾਡੀ ਸਰਕਾਰ ਦਾ ਟੀਚਾ ਖਤਮ ਕਰਕੇ ਰਹਾਂਗੇ।
ਨੀਤੀ ਘੁੰਮਦੀ ਸੀ, ਉਹ ਦਗਾਲ ਪਿੰਡ 'ਚ ਘੁੰਮਦੀ ਸੀ। ਇਹ ਪਿੰਡ ਬਹੁਤ ਇਤਿਹਾਸਕ ਪਿੰਡ ਹੈ ਅਤੇ ਜਿਹੜੀ ਆਲਾ ਸਿੰਘ ਦੀ ਸੁਪਤਨੀ ਸੀ ਮਾਈ ਫੱਤੋ, ਜਦੋਂ ਇਹ ਰਿਆਸਤ ਬੰਨੀ ਆ, ਉਹ ਦਗਾਲ ਦੇ ਸੀ। ਉਹਨਾਂ ਦੀ ਇੱਕੇ ਖਾਸੀਅਤ ਸੀ ਵੀ 24 ਘੰਟੇ ਉਹਨਾਂ ਦੇ ਲੰਗਰ ਚੱਲਦਾ ਸੀ। ਇੱਕ ਵਾਰੀ ਕਿਤੇ ਜ਼ਿਆਦੇ ਆ ਗਏ ਨਿਹੰਗ ਸਿੰਘ, ਦਾਲ ਪਤਲੀ ਰਹਿ ਗਈ ਜੀ। ਇਹ ਇਤਿਹਾਸਕ ਗੱਲਾਂ ਨੇ, ਬਹੁਤ ਲੋਕਾਂ ਨੂੰ ਘੱਟ ਪਤਾ ਨੇ। ਉਹ ਜਦੋਂ ਨਿਹੰਗ ਸਿੰਘ ਨੇ ਵੀ ਦਾਲ ਪਤਲੀ ਦੇਖ ਲਈ ਨਾ, ਉਹਨੇ ਚੱਕ ਕੇ ਰਾਣੀ ਦੇ ਸਿਰ 'ਚ ਪਾਤੀ ਉਹ ਦਾਲ। ਉਹ ਆਪਦੇ ਪਤੀ ਲਵੇ ਗਈ, ਮਹਾਰਾਜਾ ਬਣ ਗਿਆ ਸੀ ਉਦੋਂ ਰਿਆਸਤ ਦਾ। ਕਹਿੰਦੇ ਵੀ ਸ਼ਾਰਟਕੱਟ ਨਹੀਂ ਹੁੰਦੀ ਸਰਪੰਚ, ਫਿਰ ਤਾਂ ਜਾਂਦਾ ਬੋਲਣੇ ਨਾ ਦਿੰਦੇ, ਤਾਂ ਹੀ ਚੱਲੂਗਾ। ਉਹ ਕਹਿੰਦੇ ਵੀ ਇਹ ਦਾਲ ਕਿਉਂ ਮੇਰੇ ਸਿਰ 'ਚ ਪਾਈ ਆ ਨਿਹੰਗਾਂ ਨੇ? ਉਹ ਕਹਿੰਦਾ ਤੇਰੇ ਬਹੁਤ ਕਸ਼ਟ ਦੂਰ ਕਰਤੇ, ਕਹਿੰਦਾ ਇਹ ਦਾਲ ਨਹੀਂ ਪਈ, ਕਹਿੰਦਾ ਤੈਨੂੰ ਰਾਜ ਭਾਗ ਮਿਲ ਗਿਆ। ਇਸ ਕਰਕੇ ਇਹ ਲੋਕਾਂ ਤੋਂ ਕੰਮ ਸਮਿਆ ਨਹੀਂ। ਆ ਨੰਬਰਦਾਰ ਬੈਠਿਆ ਹਰਪਾਲ ਸਿੰਘ, ਮਾਨ ਸਾਹਿਬ ਦਾ ਰਿਸ਼ਤੇਦਾਰ ਆ, ਪਰ ਐ ਥੋੜੀ ਵੀ ਕੋਈ ਕਿਸੇ ਦਾ ਕੰਮ ਕਰਾ ਦੇਣਗੇ, ਸਿਰਫ ਆਪਦਾ ਹੀ ਹੈ, ਸਾਡਾ ਭਾਈ ਆ ਛੋਟਾ। ਕੱਲ ਮੈਂ ਇਹਦੇ ਨਾਲ ਲੜ ਕੇ ਹਟਿਆ, ਮੈਂ ਕੰਮ ਕੁੰਮ ਕਰਾਓ, ਇਹ ਤਾਕਤਾਂ ਜਦੋਂ ਵਗ ਜਾਂਦੀਆਂ ਨੇ ਫਿਰ ਕੋਈ ਨਹੀਂ ਪੁੱਛਦਾ। ਬਾਕੀ ਇਹ ਸਕੂਲ ਦੀ ਗੱਲ ਕਰੀਏ, ਇਹ ਸਕੂਲ ਵੀ MLA ਸਾਹਿਬ ਬਹੁਤ ਪੁਰਾਣਾ ਸਕੂਲ ਆ, 47 ਤੋਂ ਪਹਿਲਾਂ ਦਾ। ਪਹਿਲਾਂ ਇਹ ਗੁਰਦੁਆਰਾ ਸਾਹਿਬ 'ਚ ਸਕੂਲ ਲੱਗਦਾ ਸੀ, ਫਿਰ ਇਹ ਸਕੂਲ ਇੱਥੇ ਆ ਗਿਆ। ਪਹਿਲਾਂ ਇਹ ਮਿਡਲ ਸਕੂਲ ਸੀ, ਫਿਰ ਇਹ 10ਵੀਂ ਦਾ ਸਕੂਲ ਬਣਿਆ। ਜਦੋਂ ਆ ਸਰਪੰਚ ਸਾਹਿਬ ਖੜੇ ਨੇ, ਇਹਨਾਂ ਦੇ ਯਤਨਾਂ ਨਾਲ ਇਹ 12ਵੀਂ ਦਾ ਸਕੂਲ ਬਣਿਆ। ਇਹ ਸਕੂਲ ਦਰਬਾਰਾ ਸਿੰਘ ਖਰੋੜ ਬਣਾ ਕੇ ਲਿਆਏ ਸੀ, ਇਹ 'ਚ ਕੋਈ ਅਤਕਥਨੀ ਨਹੀਂ, ਸੱਚਾਈ ਹੈ। ਬਾਅਦ 'ਚ ਸਮੇਂ ਦੀਆਂ ਸਰਕਾਰਾਂ ਨਾਲ ਕੰਮ ਚੱਲਦੇ ਰਹੇ। ਹੁਣ ਆਮ ਆਦਮੀ ਦੀ ਸਰਕਾਰ ਬਣੀ ਆ, MLA ਸਾਹਿਬ ਦੇ ਯਤਨਾਂ ਨਾਲ ਆ ਸਾਹਮਣੇ ਕਮਰੇ ਬਣ ਗਏ, ਮੁਰੰਮਤ ਹੋ ਗਈ। ਵੱਡਾ ਪਿੰਡ ਹੈ, ਦੋ ਪੰਚਾਇਤਾਂ ਨੇ, 5000 ਦੇ ਲਗਭਗ ਵੋਟ ਹੈ। ਇਸ ਕਰਕੇ ਇਹਦਾ ਪਿੰਡ ਦਾ ਮਹੱਤਵ ਹੈ। MLA ਸਾਹਿਬ, ਤੁਹਾਡੀ ਲੀਡ ਵੀ ਬਹੁਤ ਵੱਡੀ ਸੀ, 1000 ਵੋਟ ਦੀ ਲੀਡ ਕੱਲੀ ਦਗਾਲ ਕਲਾਂ 'ਚ ਸੀ, 1000 ਵੋਟ ਦੀ, ਤੇ 500-600 ਵੋਟ ਦੀ ਲੀਡ ਦਗਾਲ ਖੁਰਦ ਸੀ, 1600 ਵੋਟ MLA ਸਾਹਿਬ ਇਹ ਨਗਰ ਚੋਂ ਵਧੇ ਸੀ। ਕਿਉਂਕਿ ਹਮੇਸ਼ਾ ਚਾਹੇ ਉਹ ਰਾਜਨੀਤੀ ਹੈ, ਚਾਹੇ ਅਫਸਰਸ਼ਾਹੀ ਹੈ, ਉਹ 'ਚ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹ ਹਮੇਸ਼ਾ ਵੱਡੇ ਹੁੰਦੇ ਨੇ, ਜਿਨ੍ਹਾਂ ਨੂੰ ਲੋਕ ਚੁਣਦੇ ਨੇ। ਹੁਣ ਸਮਾਂ ਆ ਗਿਆ, ਤੁਹਾਨੂੰ ਤਾਕਤ ਦੇਤੀ, ਆਸ ਕਰਦੇ ਆਂ ਵੀ ਅਸੀਂ, ਉਹ ਯਾਰ ਬੱਸ ਕਰ ਯਾਰ, ਮਾਸਟਰ ਜੀ ਬੱਸ ਕਰ। ਉਹ ਅੱਧਾ ਘੰਟਾ ਲੇਟ ਹੋ ਜਾਊਗਾ, ਕੁਛ ਨਹੀਂ ਹੁੰਦਾ। ਹੁਣ ਤੁਹਾਨੂੰ ਤਾਕਤ ਦਿੱਤੀ ਆ ਪ੍ਰਮਾਤਮਾ ਨੇ, ਅਸੀਂ ਤੁਹਾਡੇ ਤੋਂ ਆਸ ਕਰਦੇ ਆਂ ਵੀ ਜਿਹੜੇ ਰਹਿੰਦੇ ਕੰਮ ਨੇ ਉਹ ਕਰੋਗੇ। ਕੁੱਕੂ ਸਰਪੰਚ ਬੈਠਿਆ, ਸਾਡਾ ਮਿੱਤਰ ਆ, ਇਹਨੇ ਬਹੁਤ ਕੰਮ ਕਰਾਏ ਨੇ। ਇਹ ਮੈਂ ਗੱਲਾਂ ਕਰ ਰਿਹਾ ਸੀ ਸਰਪੰਚ ਨਾਲ, ਮਹਾ ਦਰਬਾਰੇ ਨਾਲ ਵੀ, ਮਹਾ ਚੌਧਰ ਹਰੇਕ ਭਾਲਦਾ, ਪਰ ਤੇਰੇ ਵਰਗਾ ਸਰਪੰਚ ਨਹੀਂ ਕੋਈ ਜਿਹੜਾ ਹਾਈ ਕੋਰਟ ਚੋਂ ਲੜ ਕੇ ਸੜਕਾਂ ਲਿਆ ਕੇ ਆਉਂਦਾ। MLA ਸਾਹਿਬ, ਉਰੇ ਚਾਰ ਸੜਕਾਂ ਲੈ ਕੇ ਆਏ ਸੀ ਦਰਬਾਰਾ ਸਿੰਘ ਸਰਪੰਚ ਜੀ, ਚੋਂ ਦੋ ਸੜਕਾਂ ਬਲਜਿੰਦਰ ਸਿੰਘ ਹਰਿਆਊ ਲੈ ਗਿਆ ਸੀ, ਕਿਉਂਕਿ ਉਹਦੀ ਬਾਦਲ ਨਾਲ ਸਿੱਧੀ ਬਣਦੀ ਸੀ। ਪਰ ਫਿਰ ਸਰਪੰਚ ਨੇ ਹਾਈ ਕੋਰਟ 'ਚ ਕੇਸ ਲੜ ਕੇ ਉਹ ਪਿੰਡ ਨੂੰ ਸੜਕਾਂ ਲਵਾਈਆਂ ਨੇ। ਆਹ ਸੀਰਾ ਸਰਪੰਚ ਬੈਠਿਆ, ਜ਼ਿਆਦੇ ਨਰਮ ਆ, ਮੈਂ ਇਹਨੂੰ ਕਹਿਣਾ ਵੀ ਇੰਨੀ ਨਰਮਾਈ ਵੀ ਨਹੀਂ ਚੱਲਦੀ ਸਰਪੰਚੀ 'ਚ। ਇਹ ਕਰ ਫੂਕ ਕੇ ਤਮਾਸ਼ੇ ਦੇਖਣੇ ਪੈਂਦੇ ਨੇ, ਫੇਰ ਇਹ ਸਰਪੰਚੀਆਂ ਮਿਲਦੀਆਂ ਨੇ, ਫੇਰ ਇਹ ਪੰਚੀਆਂ ਮਿਲਦੀਆਂ ਨੇ। ਜੇ ਆਪਾਂ ਕਹਾਂਗੇ ਵੀ ਪਲੈਣਾ ਤਾਂ ਆਪਾਂ ਨੇ ਕਿਸੇ ਨੂੰ ਪਾਣੀ ਵੀ ਨਹੀਂ ਤੇ ਸਾਡੀ ਚੌਧਰ ਹੋ ਜੇ, ਫਿਰ ਇਹ ਗੱਲ ਨਹੀਂ ਚੱਲਦੀ ਕਦੇ।
ਇਸ ਕਰਕੇ ਬਹੁਤ ਵਧੀਆ ਟੀਮ ਆ। ਮੈਂ ਤਾਂ MLA ਸਾਹਿਬ ਨੂੰ ਕਹਿਣਾ ਰੋਜ਼ ਵੀ ਤੁਹਾਨੂੰ ਸਾਬਕਾ ਸਰਪੰਚ ਸਮਾਤਾ ਜੀ, ਤੁਹਾਨੂੰ ਉਦੂੰ ਸਾਬਕਾ ਸਮਾਤਾ ਕੁੱਕੂ ਸਰਪੰਚ, ਮੌਕੇ ਦੀ ਪੰਚਾਇਤ ਵੀ ਤੁਹਾਡੇ ਨਾਲ ਹੈ, ਬਾਬੇ ਵੀਰੇ ਹੋਰੀ ਦੂਜਾ ਸਰਪੰਚ ਵੀ ਆ ਗਿਆ ਤੁਹਾਡੇ ਨਾਲ। ਜੇ ਤਾਂ ਤੁਹਾਡੇ ਵੱਲੋਂ ਕੋਈ ਕਮੀ ਆਊਗੀ ਤਾਂ ਤਾਂ ਕਹਿ ਸਕਦੇ ਆ, ਜੇ ਤੁਹਾਡੇ ਵੱਲੋਂ ਕੋਈ ਕਮੀ ਨਹੀਂ ਆਉਂਦੀ ਕੰਮਾਂ 'ਚ, ਫਿਰ ਤਾਂ ਇੰਨੇ ਆਗੂਆਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜੇ ਅੱਜ ਲੋੜ ਪਊਗੀ ਸੀਰੇ ਸਰਪੰਚ MLA ਸਾਹਿਬ ਨੂੰ, ਉਦੋਂ ਤਾਂ ਨੇਰੀ ਚੱਲੀ ਹੁੰਦੀ, ਜਦੋਂ ਨੇਰੀ ਚੱਲਦੀ ਹੈ ਦਰਖਤ ਪੱਟ ਦਿੰਦੀ ਹੈ ਸਾਰੇ। ਲੋੜ ਤਾਂ ਬੰਦਿਆਂ ਦੀ ਪਤਾ ਹੋਣ ਲੱਗਣਾ 2027 ਚ। ਲੈ ਸਾਨੂੰ ਕਹਿੰਦੇ ਸੀ ਵੀ ਇਹ ਨਾ ਭੱਜ ਜਾਣ, ਤੁਹਾਡੇ ਨਾਲ ਵਾਅਦਾ, ਅਸੀਂ ਨਹੀਂ ਭੱਜਦੇ, MLA ਸਾਹਿਬ ਨਾਲ ਰਹਾਂਗੇ। ਸਮੂਹ ਸਟਾਫ, ਮੇਰੇ ਮਿੱਤਰ ਨੇ ਉਰੇ, ਟੀਚਰ ਨੇ ਜਿਹੜੇ ਉਰੇ ਲੱਗੇ ਹੋਏ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਵੱਡੀ ਗਿਣਤੀ 'ਚ ਬੱਚੇ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। MLA ਸਾਹਿਬ ਨੂੰ ਦੁਬਾਰੋਂ ਜੀ ਆਇਆਂ ਕਹਿੰਦੇ ਆ। ਜਿੰਨੇ ਵੀ ਸਰਪੰਚ ਸਾਹਿਬ ਆਏ ਨੇ, ਮਿੱਠੂ ਪ੍ਰਧਾਨ ਜੀ, ਹੋਰ ਸਾਰੀ ਸੰਗਤ, ਉਹਨਾਂ ਦਾ ਧੰਨਵਾਦ ਕਰ।
ਮੈਂ ਸਕੂਲਾਂ ਦੇ ਵਿੱਚ ਜਾ ਰਿਹਾ, ਕਿਉਂਕਿ 2022 ਤੋਂ ਪਹਿਲਾਂ ਇੱਕ ਨਾਅਰਾ ਦਿੱਤਾ ਸੀਗਾ ਪੰਜਾਬ ਦੇ ਲੋਕਾਂ ਨੂੰ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ। ਪੰਜਾਬ ਦੇ ਲੋਕਾਂ ਨੇ 92 ਵਿਧਾਇਕ ਬਣਾ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦਿੱਤੀ। ਸਰਕਾਰ ਬਣਦੇ ਹੀ ਆਪਾਂ ਜੇ 2022 ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਕੀ ਹਾਲਾਤ ਸੀਗੇ ਸਾਡੀ ਐਜੂਕੇਸ਼ਨ ਦੇ, ਕੀ ਹਾਲਾਤ ਸੀਗੇ ਸਾਡੇ ਸਕੂਲਾਂ ਦੇ। ਜੇ ਆਪਾਂ ਗੱਲ ਕਰੀਏ, ਕਿਸੇ ਚਾਰ ਦੀਵਾਰੀ ਦਾ ਪ੍ਰਬੰਧ ਨਹੀਂ ਸੀ ਹੁੰਦਾ, ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਸੀ ਹੁੰਦਾ, ਪੈਖਾਨਿਆਂ ਦਾ ਕੋਈ ਪ੍ਰਬੰਧ ਨਹੀਂ ਸੀ ਹੁੰਦਾ, ਬੱਚਿਆਂ ਦੇ ਬੈਠਣ ਦੇ ਲਈ ਕੋਈ ਵਧੀਆ ਟੇਬਲਾਂ ਦਾ ਇੰਤਜ਼ਾਮ ਨਹੀਂ ਸੀ ਹੁੰਦਾ ਔਰ ਕਿਸੇ ਵੀ ਸਕੂਲ ਦੇ ਵਿੱਚ ਟੀਚਰਾਂ ਦਾ ਪ੍ਰਬੰਧ ਨਹੀਂ ਸੀ ਹੁੰਦਾ। ਪਰ ਮਾਨ ਸਾਹਿਬ ਦੀ ਸਰਕਾਰ ਬਣਦੇ ਹੀ ਜੋ ਕੰਮ ਐਜੂਕੇਸ਼ਨ ਤੇ ਕੀਤੇ, ਉਹ ਕਿਸੇ ਤੋਂ ਅੱਜ ਲੁਕੇ ਛਿਪੇ ਨਹੀਂ। ਪਹਿਲ ਦੇ ਆਧਾਰ ਤੇ ਐਜੂਕੇਸ਼ਨ ਨੂੰ ਤਵੱਜੋ ਦਿੱਤੀ। ਟੀਚਰਾਂ ਦੀ ਬੜੀ ਵੱਡੀ ਘਾਟ ਸੀਗੀ ਔਰ ਜਿਹੜੇ ਮੁਲਾਜ਼ਮ ਸੀਗੇ ਕੱਚੇ ਦੇ, ਜਿਹਨੂੰ ਆਪਾਂ ਕਹਿ ਦਿੰਦੇ ਆ ਕਿ ਜਿਹੜੇ ਅਧਿਆਪਕ ਸੀਗੇ, ਹਰ ਸਰਕਾਰ ਨੂੰ ਗੁਹਾਰ ਲਾਉਂਦੇ ਸੀਗੇ ਕਿ ਸਾਨੂੰ ਪੱਕਾ ਕੀਤਾ ਜਾਵੇ, ਸਾਡੀ ਸੈਲਰੀ ਵਧਾਈ ਜਾਵੇ।